ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜੀ ਮੈਂ ਗੱਲਬਾਤ ਕਰਨ ਜਾ ਰਿਹਾ ਹਾਂ, ਇੱਕ ਤਾਂ ਇਹ ਸੰਦੇਸ਼ ਆ ਜੋ ਅਕਾਲ ਤਖਤ ਸਾਹਿਬ ਤੋਂ 12/10/2001 ਦੇ ਵਿੱਚ ਗੁਰੂਡੰਮ ਦੇ ਖਿਲਾਫ ਨਿਕਲਿਆ ਸੀਗਾ, ਪਰ ਅੱਜ ਗੁਰਿੰਦਰ ਸਿੰਘ ਢਿੱਲੋਂ ਡੇਰਾ ਮੁਖੀ ਜਿਹੜਾ ਆ, ਉਹ ਹਰ ਸਿੱਖ ਸਿਆਸਤ ਦੇ ਵਿੱਚ ਤੇ ਸਿੱਖ ਧਾਰਮਿਕ ਥਾਵਾਂ ਤੇ ਪਹੁੰਚ ਰਿਹਾ ਆ। ਇਹ ਸਿੱਖਾਂ ਵਾਸਤੇ ਬੜਾ ਚਿੰਤਾ ਦਾ ਵਿਸ਼ਾ ਆ ਤੇ ਸਿੱਖਾਂ ਨੂੰ ਇਹਦਾ ਨੋਟਿਸ ਜਿਹੜਾ ਆ ਉਹ ਸਖਤ ਲੈਣਾ ਚਾਹੀਦਾ ਆ। ਸੋ ਸਭ ਤੋਂ ਪਹਿਲਾਂ ਮੈਂ ਗੱਲ ਅੱਗੇ ਤੋਰਨ ਤੋਂ ਪਹਿਲਾਂ ਮੈਂ ਜਿਹੜਾ ਇਹ ਹੁਕਮਨਾਮਾ ਹੈ ਤੁਹਾਡੇ ਨਾਲ ਸਾਰਿਆਂ ਨਾਲ ਸਾਂਝਾ ਕਰਨਾ ਚਾਹੁੰਦਾ ਆ। ਇਹ ਹੁਕਮਨਾਮਾ ਹੈ ਜਿਹੜਾ ਆ ਜੀ, ਇਹ 2001 ਦਾ ਹੁਕਮਨਾਮਾ ਮੈਂ ਪੜ੍ਹ ਕੇ ਤੁਹਾਨੂੰ ਸੁਣਾ ਦੇਣਾ ਹੈ ਸ਼ਾਰਟਕਟ ਦੇ ਵਿੱਚ, ਤੇ ਨਾਲ ਹੀ ਮੈਂ ਜਿਹੜੇ ਅਕਾਲੀ ਦਲ ਦੇ ਕੁਝ ਲੀਡਰ ਆ ਜਿਨ੍ਹਾਂ ਨੇ ਅੱਜ ਇਸ ਰਾਧਾ ਸੁਆਮੀ ਗੁਰੂਡੰਮ ਨੂੰ ਸਿਰ ਤੇ ਚੱਕਿਆ ਹੋਇਆ ਆ, ਉਹ ਜ਼ਰੂਰ ਇਸ ਹੁਕਮਨਾਮੇ ਨੂੰ ਸੁਣ ਲੈਣ ਤੇ ਪੜ੍ਹ ਲੈਣ। ਅੱਜ ਮਿਤੀ 12/10/2001 ਨੂੰ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਤੋਂ ਸਮੂਹ ਰਾਜਸੀ ਪਾਰਟੀਆਂ ਅਤੇ ਹੋਰ ਜਥੇਬੰਦੀਆਂ ਨੂੰ ਸੁਚੇਤ ਕੀਤਾ ਜਾਂਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਣ ਸਨਮਾਨ, ਗੁਰੂ ਖਾਲਸਾ ਪੰਥ ਦੀ ਮਾਣ ਮਰਿਆਦਾ ਅਤੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦਿਆਂ ਭਵਿੱਖ ਵਿੱਚ ਇਸ ਗੱਲ ਨੂੰ ਯਕੀਨੀ ਬਣਾਉਣ ਕਿ ਉਹਨਾਂ ਦੀ ਪਾਰਟੀ ਜਾਂ ਜਥੇਬੰਦੀ ਦਾ ਕੋਈ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਵਾਲਾ ਸਿੱਖ ਮੈਂਬਰ ਕਿਸੇ ਵੀ ਐਸੇ ਵਿਅਕਤੀ, ਡੇਰੇ ਜਾਂ ਅਸਥਾਨ ਤੇ ਜਾ ਕੇ ਉਸ ਨੂੰ ਮਾਨਤਾ ਨਾ ਦੇਵੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਗੁਰੂ ਰੂਪ ਵਿੱਚ ਸਨਮਾਨ ਨਾ ਰੱਖਿਆ ਜਾਂਦਾ ਹੋਵੇ ਅਤੇ ਆਪਣੀ ਪੂਜਾ ਮਾਨਤਾ ਕਰਵਾਈ ਜਾਂਦੀ ਹੋਵੇ। ਇਹ ਦੋਨੇ ਚੀਜ਼ਾਂ ਧਿਆਨ ਦੇਣ ਵਾਲੀਆਂ ਆ, ਕਿਉਂਕਿ ਜਿਹੜਾ ਰਾਧਾ ਸੁਆਮੀ ਵਾਲਾ ਆ ਉਹ ਆਪਣੇ ਆਪ ਨੂੰ ਗੁਰੂ ਕਹਾਉਂਦਾ ਆ ਤੇ ਉਹ ਆਪਣੀ ਮਾਨਤਾ ਕਰਵਾਉਂਦਾ ਆ, ਤੇ ਜਿਹੜੇ ਅਕਾਲੀ ਦਲ ਅੱਜ ਬਿਕਰਮਜੀਤ ਸਿੰਘ ਮਜੀਠੀਆ ਜਾਂ ਉਹਨਾਂ ਦੇ ਜਿੰਨੇ ਵੀ ਵਰਕਰ ਆ, ਉਹ ਗੁਰਿੰਦਰ ਸਿੰਘ ਢਿੱਲੋਂ ਨੂੰ ਮੋਢਿਆਂ ਤੇ ਚੜ੍ਹਾ ਕੇ ਸਿਆਸਤ ਖੇਡਣੀ ਚਾਹੁੰਦੇ ਆ, ਉਹ ਧਿਆਨ ਨਾਲ ਇਸ ਹੁਕਮਨਾਮੇ ਨੂੰ ਪੜ੍ਹ ਲੈਣ। ਤੇ ਜੇ ਇਹ ਹੁਕਮਨਾਮਾ ਤੁਹਾਨੂੰ ਲੱਗਦਾ ਆ ਵੀ ਗਲਤ ਨਿਕਲਿਆ ਹੈ ਤੇ ਇਹ ਇੱਕ ਹੁਕਮਨਾਮਾ ਜਾਂ ਫਿਰ ਹੁਣ ਦੁਬਾਰਾ ਕਢਾ ਦਿਓ, ਕਿਉਂਕਿ ਤੁਹਾਡਾ ਗਿਆਨੀ ਕੁਲਦੀਪ ਸਿੰਘ ਗੜਗੱਜ ਤੁਹਾਡੇ ਹੁਕਮਨਾਮਿਆਂ ਵਾਸਤੇ ਹੀ ਬੈਠਾ ਆ, ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਵੀ ਆਹ ਹੁਕਮਨਾਮਾ ਪੜ੍ਹ ਲੈਣਾ ਚਾਹੀਦਾ ਆ, ਤੇ ਜਾਂ ਹੁਕਮਨਾਮਾ ਨਵਾਂ ਕਢਾ ਦਿਓ ਹੁਣ। ਰੱਖਿਆ ਜਾਂਦਾ ਹੋਵੇ ਤੇ ਆਪਣੀ ਪੂਜਾ ਮਾਨਤਾ ਕਰਵਾਈ ਜਾਂਦੀ ਹੋਵੇ। ਹਰ ਗੁਰਸਿੱਖ ਮਾਈ ਭਾਈ ਨੂੰ ਵੀ ਸੁਚੇਤ ਕੀਤਾ ਜਾਂਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਮ ਤੇ ਡੇਰੇ ਜਾਂ ਅਸਥਾਨ ਬਣਾ ਕੇ ਆਪਣੀ ਪੂਜਾ ਮਾਨਤਾ ਕਰਵਾਉਣ ਵਾਲਿਆਂ ਨੂੰ ਹਰ ਪੱਖੋਂ ਪਛਾੜਿਆ ਜਾਵੇ ਅਤੇ ਉਹਨਾਂ ਦੀ ਡੇਰਾਦਾਰੀ ਨੂੰ ਠੱਲ੍ਹ ਪਾਉਣ ਲਈ ਸੁਚੇਤ ਹੋਇਆ ਜਾਵੇ। ਕੀ ਇਹ ਬਿਕਰਮਜੀਤ ਸਿੰਘ ਮਜੀਠੀਏ ਤੇ ਲਾਗੂ ਨਹੀਂ ਹੁੰਦਾ ਸੰਦੇਸ਼ ਇਹ? ਜਿਹੜੇ ਬੰਦੇ ਆਪਣੀਆਂ ਰਿਸ਼ਤੇਦਾਰੀਆਂ ਪਾਈ ਬੈਠੇ ਨੇ, ਕੀ ਉਹਨਾਂ ਨੂੰ ਇਸ ਸੰਦੇਸ਼ ਤੋਂ ਕਦੀ ਵੀ ਅਕਲ ਨਹੀਂ ਆਈ ਕਿ ਰਿਸ਼ਤੇਦਾਰੀਆਂ ਕਿਹਦੇ ਨਾਲ ਪਾਉਣੀਆਂ? ਗੁਰੂਡੰਮ ਨਾਲ ਪਾਉਣੀਆਂ ਰਿਸ਼ਤੇਦਾਰੀਆਂ ਤੁਸੀਂ? ਅੱਜ ਤੁਸੀਂ ਕਹਿੰਦੇ ਹੋ ਕਿ ਬਾਬਾ ਕਹਿਣਾ ਆ, ਸੰਤ ਕਹਿਣਾ ਆ, ਫਿਰ ਤੁਸੀਂ ਸਿੱਖਾਂ ਨੂੰ ਕਿਵੇਂ ਕਹੋਗੇ ਵੀ ਇਹ ਗੁਰੂਡੰਮ ਆ? ਇਹ ਗੁਰੂਡੰਮਾਂ ਨੇ ਤੁਹਾਨੂੰ ਪਹਿਲਾਂ ਮਾਰਿਆ, ਇਹ ਗੁਰੂਡੰਮਾਂ ਨੇ ਹੀ ਨਰਕ ਧਾਰੀਏ ਦੇ ਟਾਈਮ ਤੇ ਤੁਸੀਂ ਉਦੋਂ ਵੀ ਗੁਰੂਡੰਮਾਂ ਦਾ ਸਾਥ ਦਿੱਤਾ ਸੀਗਾ ਜਦੋਂ 13 ਸਿੰਘ ਸ਼ਹੀਦ ਹੋਏ ਸੀਗੇ।
ਫਿਰ ਉਦੋਂ ਉਸ ਤੋਂ ਬਾਅਦ ਫਿਰ ਤੁਹਾਨੂੰ ਜਦੋਂ ਲੋਕਾਂ ਨੇ ਮਾਫ ਕੀਤਾ ਤੇ ਤੁਸੀਂ ਡੇਰਾ ਸਿਰਸੇ ਵਾਲਾ ਚੱਕ ਲਿਆ, ਤੇ ਡੇਰਾ ਸਿਰਸੇ ਵਾਲੇ ਨੇ ਤੁਹਾਡਾ ਬੇੜਾ ਗਰਕ ਕੀਤਾ ਤੇ ਤੁਸੀਂ ਥੱਲੇ ਭੌਂ ਤੇ ਚਲੇ ਗਏ। ਤੇ ਅੱਜ ਜਦੋਂ ਤੁਸੀਂ ਫੇਰ ਮਾੜਾ ਮੋਟਾ ਤੁਹਾਡੀ ਹਵਾ ਬਣਨ ਲੱਗੀ ਆ ਤੇ ਤੁਸੀਂ ਰਾਧਾ ਸੁਆਮੀ ਚੱਕ ਲਿਆ। ਜਿਹੜੇ ਰੋਗ ਨਾਲ ਬੱਕਰੀ ਮਰ ਗਈ, ਉਹ ਰੋਗ ਬਟੇਰੇ ਨੂੰ। ਤੁਸੀਂ ਉੱਥੇ ਹੀ ਖੜੇ ਹੋ ਅੱਜ ਫੇਰ। ਸੋ ਇਸ ਕਰਕੇ ਮੈਂ ਅਕਾਲੀਆਂ ਨੂੰ ਦੱਸਣਾ ਚਾਹੁੰਦਾ ਹਾਂ, ਕਿਉਂਕਿ ਅਕਾਲੀ ਵਰਕਰ ਜਿੰਨਾ ਵੀ ਆ, ਉਹ ਅੱਜ ਜਿੱਥੇ ਗੁਰਿੰਦਰ ਸਿੰਘ ਢਿੱਲੋਂ ਨੂੰ ਡਿਫੈਂਡ ਕਰ ਰਿਹਾ ਆ, ਉਹ ਉੱਥੇ ਅਕਾਲੀਆਂ ਨੂੰ ਡਿਫੈਂਡ ਕਰਦਾ ਕਰਦਾ ਗੁਰਿੰਦਰ ਸਿੰਘ ਢਿੱਲੋਂ ਨੂੰ ਡਿਫੈਂਡ ਵੀ ਕਰ ਰਿਹਾ ਤੇ ਨਾਲ ਦੀ ਨਾਲ ਉਹਨੂੰ ਸੰਤ ਵੀ ਕਹਿ ਰਿਹਾ, ਜਿਹੜਾ ਸਿੱਖਾਂ ਲਈ ਬਹੁਤ ਘਾਤਕ ਆ। ਜਿਹੜੇ ਸਿੱਖ ਲੜਦੇ ਆ ਇਹਨਾਂ ਡੇਰੇਦਾਰਾਂ ਨਾਲ, ਜਿਹੜੇ ਸਿੱਖ ਲੜਦਿਆਂ ਨੇ, ਪ੍ਰਚਾਰ ਕਰਦਿਆਂ ਨੇ ਹਰ ਥਾਂ ਤੇ ਕਿਹਾ ਵੀ ਇਹ ਗੁਰੂਡੰਮ ਆ, ਅੱਜ ਉਹਨਾਂ ਸਿੱਖਾਂ ਨੂੰ ਤੁਸੀਂ ਕੀ ਸਿਲਾ ਦੇ ਰਹੇ ਹੋ? ਅੱਜ ਉਹਨਾਂ ਨੂੰ ਕੀ ਸੰਦੇਸ਼ ਦੇ ਰਹੇ ਹੋ ਵੀ ਇਹ ਵਾਕਈ ਗੁਰੂ ਆ ਕੋਈ? ਜਿਹੜਾ ਨਰਕਧਾਰੀ ਆਪਣੇ ਆਪ ਨੂੰ ਗੁਰੂ ਕਹਿ ਕੇ ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ, ਪਵਿੱਤਰ ਧਰਤੀ ਦੇ ਗੁਰੂਡੰਮ ਦਾ ਜਲੂਸ ਕੱਢ ਕੇ ਗੁਰੂ ਬਣ ਕੇ ਬੈਠਾ ਸੀਗਾ ਉਸ ਨਗਰ ਕੀਰਤਨ, ਉਸ ਜਲੂਸ ਦੇ ਵਿੱਚ, ਤੇ ਅੱਜ ਉਸੇ ਗੁਰੂਡੰਮ ਨੂੰ ਤੁਸੀਂ ਚੁੱਕ ਕੇ ਮੋਢਿਆਂ ਤੇ ਬਹਾ ਲਿਆ। ਇਸ ਦੇ ਨਾਲ ਹੀ ਇਹ ਪੂਰੇ ਵਿਸ਼ਵ ਦੇ ਗੁਰੂ ਸਥਾਨਾਂ ਦੀ ਸੇਵਾ ਸੰਭਾਲਣ ਨਿਭਾਉਣ ਵਾਲੇ ਪ੍ਰਬੰਧਕ, ਧਾਰਮਿਕ ਸ਼੍ਰੇਣੀ ਦੇ ਸੱਜਣ ਅਤੇ ਹੋਰ ਪਤਵੰਤਿਆਂ ਨੂੰ ਵੀ ਸਖਤ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਆਪਣੇ ਆਪਣੇ ਇਲਾਕੇ ਵਿੱਚ ਬਣਾਏ ਗਏ ਗੁਰ ਸਥਾਨਾਂ ਦੀ ਸੇਵਾ ਸੰਭਾਲ ਲਈ 24 ਘੰਟੇ ਲਈ ਸੁਚੇਤ ਹੋਣ ਅਤੇ ਹਰ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਾਨ ਸਨਮਾਨ ਦੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਯੋਗ ਪ੍ਰਬੰਧ ਕਰਨ, ਤਾਂ ਕਿ ਕਿਸੇ ਵੀ ਪ੍ਰਕਾਰ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਭਵਿੱਖ ਵਿੱਚ ਇਸ ਗੱਲ ਨੂੰ ਵੀ ਯਕੀਨੀ ਬਣਾਇਆ ਜਾਵੇ ਕਿ ਜਾਤਾਂ ਪਾਤਾਂ ਜਾਂ ਧੜਿਆਂ ਦੇ ਵਖਰੇਵਿਆਂ ਦੇ ਆਧਾਰ ਤੇ ਬੇਲੋੜੇ ਗੁਰਦੁਆਰੇ ਨਾ ਬਣਾਏ ਜਾਣ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਬਹੁਤ ਜ਼ਿਆਦੀਆਂ ਬੇਅਦਬੀਆਂ ਹੋ ਰਹੀਆਂ ਸੀਗੀਆਂ ਤੇ ਉਹ ਬੇਅਦਬੀਆਂ ਜਿਹੜੀਆਂ ਉਹ ਡੇਰੇਦਾਰਾਂ ਵੱਲੋਂ ਕਰਵਾਈਆਂ ਜਾ ਰਹੀਆਂ ਸੀਗੀਆਂ, ਤੇ ਉਹਨਾਂ ਡੇਰਿਆਂ ਦੇ ਵਿੱਚ ਹੀ, ਡੇਰੇਦਾਰਾਂ ਵਿੱਚ ਹੀ ਇਹ ਗੁਰੂਡੰਮ ਨਰਕਧਾਰੀਆ, ਗੁਰੂਡੰਮ ਸਿਰਸੇ ਵਾਲਾ, ਗੁਰੂਡੰਮ ਰਾਧਾ ਸੁਆਮੀ ਵੀ ਆ। ਸੋ ਇਸ ਕਰਕੇ ਘੱਟੋ ਘੱਟ ਮੈਂ ਅਕਾਲੀ ਲੀਡਰਾਂ ਨੂੰ ਕਹਿਣਾ ਚਾਹੁੰਦਾ ਆ ਵੀ ਜਿਹੜੀ ਸਿਆਸਤ ਤੁਸੀਂ ਅਕਾਲੀ ਪੰਥ ਦੇ ਨਾਂ ਤੇ ਖੇਡਣੀ ਚਾਹੁੰਦੇ ਹੋ ਨਾ, ਉਹਦੇ ਵਿੱਚ ਗੁਰੂਡੰਮ ਨਾ ਸਿੱਖਾਂ ਦੇ ਸਿਰ ਤੇ ਮੜ੍ਹੋ। ਇਹਦੇ ਤੇ ਮੈਂ ਹੋਰ ਲੰਬੀਆਂ ਸਬੂਤਾਂ ਸਮੇਤ ਜਿਹੜਾ ਗੁਰੂਡੰਮ ਆ ਜਾਂ ਇਹਦੀਆਂ ਲਿਖਤਾਂ ਦੇ ਵਿੱਚੋਂ ਮੈਂ ਕੱਢ ਕੇ ਅਗਲੀਆਂ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਲੈ ਕੇ ਆਉਂਗਾ। ਇਹ ਤਦ ਤੱਕ ਸਿਰਫ ਇੰਨੀ ਕੁ ਗੱਲ ਮੈਂ ਤੁਹਾਡੇ ਨੂੰ ਦੱਸਣੀ ਚਾਹੁੰਦਾ ਆ ਵੀ ਇਹਦਾ ਵਿਰੋਧ, ਰਾਧਾ ਸੁਆਮੀ ਦਾ ਗੁਰੂਡੰਮ ਦਾ ਵਿਰੋਧ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਪੰਜਾਬ ਦੀ ਧਰਤੀ ਤੇ ਹੋਊਗਾ। ਇਹ ਗੱਲ ਤੁਸੀਂ ਯਾਦ ਰੱਖਿਓ ਤੇ ਇਹਨੇ ਤੁਹਾਨੂੰ ਡੋਬਣਾ ਜੇ ਅਕਾਲੀਓ, ਤੇ ਬਚ ਜਾਓ ਜੇ ਬਚ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।